ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ tochan ਵਾਸਤੇ tractor ਦੇਖਦੇ ਸੀਗੇ, ਉਹ ਤਾਂ ਚਲੋ ਹਜੇ ਤੱਕ ਸੈੱਟ ਨਹੀਂ ਲੱਗਾ। ਤੇ ਤੀਹ ਤਰੀਕ ਨੂੰ ਟੂਰਨਾਮੈਂਟ ਬੰਨ੍ਹਤਾ, ਟਰਾਲੀ ਖਿੱਚਣ ਮੁਕਾਬਲਾ, ਤੀਹ ਜਨਵਰੀ। ਤੇ ਹੁਣ ਗਰਾਊਂਡ ਦੀ ਕਰਦੇ ਸੀ ਤਿਆਰੀ ਤੇ ਮਨੋਰੰਜਨ ਹੋਊਗਾ ਫੁੱਲ। ਟਾਈਮ ਟਾਈਮ ਤੇ ਪਾਵਾਂਗੇ vlog ਨਾਲ ਦੀ ਨਾਲ, ਜਿਵੇਂ ਜਿਵੇਂ ਤਿਆਰੀ ਕਰੀ ਜਾਂਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ। ਅੱਜ ਹੁਣ ਗਰਾਊਂਡ ਦੀ ਤਿਆਰੀ ਦਿਖਾਉਂਦੇ ਆ। ਤੇ ਇੱਕ ਪਾਸੇ ਸਿੰਗਲ ਹਲ, ਉਧਰ ਹਲ ਮਾਰੀ ਜਾਂਦਾ ਤੇ ਮੁੰਡੇ ਖੜੇ ਉੱਥੇ ਨਾਲ, ਹੋਰ ਵੀ tractor ਆਉਂਦੇ ਆ। ਗਰਾਊਂਡ ਅੱਜ ਤਿਆਰ ਕਰਾਂਗੇ, ਦੋ ਤਿੰਨ ਦਿਨ ਲੱਗ ਹੀ ਜਾਣੇ ਗਰਾਊਂਡ ਤਿਆਰ ਕਰਦੇ ਨੂੰ। ਤੇ ਹੁਣ ਵੀਡੀਓ ਪਾਵਾਂਗੇ ਨੈਤੀ, ਤੇ ਮੇਰੇ ਭਰਾ ਵੀਡੀਓ ਸ਼ੇਅਰ ਕਰੀ ਚੱਲਿਓ। ਤੇ ਤੀਹ ਜਨਵਰੀ ਦਾ ਪਿੰਡ ਆਲਮ ਵਾਲਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਤੇ ਜਿਹੜੇ ਵੀਰਾਂ ਨੇ ਵੀ ਆਉਣਾ ਹੋਇਆ tractor ਲੈ ਕੇ, ਟਰਾਲੀ ਖਿੱਚ ਮੁਕਾਬਲੇ 'ਚ ਤਿੰਨ ਸਿਲੰਡਰ ਤੇ ਚਾਰ ਸਿਲੰਡਰ ਵੱਖੋ ਵੱਖਰੇ ਕਰਨੇ ਆ। ਤੇ ਜੇ ਕੋਈ ਵੀਰ ਕਹੂਗਾ ਤਾਂ ਆਪਾਂ ਪੋਸਟ ਵੀ ਸ਼ੇਅਰ ਕਰ ਦਾਂਗੇ। ਤੇ ਕਰਿਓ ਵੀਡੀਓ ਨੂੰ ਸ਼ੇਅਰ।